Mansa police ਨੇ ਪੰਜਾਬ ਵਿੱਚ ਹੋਣ ਜਾ ਰਹੀ ਵੱਡੀ ਵਾਰਦਾਤ ਨੂੰ ਨਾਕਾਮ ਕੀਤਾ ਹੈ। ਮਾਨਸਾ ਦੀ ਸਪੈਸ਼ਲ ਬ੍ਰਾਂਚ ਵੱਲੋਂ ਅੱਤਵਾਦੀ arsh dalla ਦੇ ਸਾਥੀ ਜਸ਼ਨਦੀਪ ਉਰਫ ਕਾਲੂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਦੇ ਕੋਲੋਂ ਮੇਡ ਇਨ ਟਰਕੀ ਪਿਸਤੌਲ ਅਤੇ ਜਿੰਦਾ ਕਾਰਤੂਸ ਬਰਾਮਦ ਹੋਏ ਨੇ। ਮਾਨਸਾ ਦੇ ਐਸਪੀ ਡੀ ਬਾਲਕ੍ਰਿਸ਼ਨ ਨੇ ਇਸ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਜਸ਼ਨਦੀਪ ਪਟਿਆਲਾ ਬੱਸ ਅੱਡੇ ਤੇ ਫਾਇਰਿੰਗ ਕੇਸ ਵਿੱਚ ਲੋੜੀਂਦਾ ਸੀ, ਜਿਸ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਫਾਇਰਿੰਗ ਵਿੱਚ ਵਰਤਿਆ ਗਿਆ ਹਥਿਆਰ ਵੀ ਜ਼ਬਤ ਕਰ ਲਿਆ ਗਿਆ ਹੈ। ਅੱਤਵਾਦੀ ਅਰਸ਼ਦੀਪ ਡੱਲਾ ਜਸ਼ਨਦੀਪ ਨੂੰ gangster ਪਰਮਜੀਤ ਪੰਮਾ ਦੇ ਜ਼ਰੀਏ ਵਿਦੇਸ਼ ਤੋਂ ਫੰਡਿੰਗ ਕਰ ਰਿਹਾ ਸੀ ਤੇ ਜਸ਼ਨਦੀਪ ਡੱਲਾ ਦੀਆਂ ਸਰਗਰਮੀਆਂ ਤੇ ਕਾਰਵਾਈਆਂ ਨੂੰ ਪੰਜਾਬ ਵਿੱਚ ਅੰਜਾਮ ਦੇ ਰਿਹਾ ਸੀ। ਪੁਲਿਸ ਨੇ ਮੁਸਤੈਦੀ ਦੇ ਨਾਲ ਜਸ਼ਨਦੀਪ ਨੂੰ ਦਬੋਚ ਲਿਆ ਤੇ ਹੁਣ ਇਸ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਅੱਜ ਸਾਨੂੰ mansa police ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਸ ਵਿੱਚ ਜੋ ਪਟਿਆਲਾ ਪੁਲੀ ਪਟਿਆਲਾ ਬੱਸ ਸਟੈਂਡ ਤੇ ਇੱਕ ਫਾਇਰਿੰਗ ਹੋਈ ਸੀ, ਜਿਸ ਦਾ ਜਿਹੜਾ ਮੇਨ ਦੋਸ਼ੀ ਸੀ ਕਾਲਾ, ਜਸ਼ਨਦੀਪ ਸਿੰਘ ਕਾਲਾ ਕਾਲੂ, ਉਹ ਜੋ ਉੱਥੇ ਫਾਇਰਿੰਗ ਕਰਕੇ ਭੱਜਿਆ ਸੀ, ਉਸ ਨੂੰ ਅਸੀਂ mansa police ਨੇ ਕਾ- ਕਾਬੂ ਕੀਤਾ ਹੈ ਤੇ ਜਿਹੜੇ ਪਿਸਟਲ ਰਾਹੀਂ ਉਹਨੇ ਉੱਥੇ ਫਾਇਰ ਕੀਤਾ ਸੀ ਤੇ ਅਸੀਂ ਉਹ ਵੀ ਬਰਾਮਦ ਕੀਤਾ ਹੈ। ਉਹਦੇ ਕੇਸ ਰਿਗਾਰਡਿੰਗ ਅਸੀਂ ਐਫ ਆਈ ਆਰ ਨੰਬਰ ਪੰਜ ਅੰਡਰ ਆਰਮਸ ਐਕਟ ਅਸੀਂ ਰਜਿਸਟਰ ਕੀਤੀ ਹੈ।
ਸਰ, ਉਹਦੇ ਕੀ ਕੁਝ ਮਿਲਿਆ ਉਹਦੇ ਕੋਲੋਂ ਤੇ ਉਹਦੇ ਉੱਪਰ ਪਹਿਲਾਂ ਕੀ ਪੁਰਾਣਾ ਕੇਸ ਹੈ?
ਇਹ ਜੋ ਇਹਦੇ ਕੋਲੋਂ ਸਾਨੂੰ ਇੱਕ ਬੜਾ ਵਧੀਆ ਮੇਡ ਇਨ ਜਿਹੜਾ ਹੈਗਾ ਟਰਕੀ, ਅਸੀਂ ਜਿਹੜਾ ਫੋਰਨ ਮੇਡ ਪਿਸਟਲ ਹੈਗਾ ਉਹ ਬਰਾਮਦ ਕੀਤਾ ਹੈ ਤੇ ਨਾਲ ਅਸੀਂ ਨੌਂ ਐਮ ਐਮ ਦੇ ਚਾਰ ਜਿਹੜੇ ਕਾਰਤੂਸ ਬਰਾਮਦ ਕੀਤੇ ਹੈ। ਇਹਦੇ ਵਿੱਚ ਮੇਨ ਦੱਸਣ ਵਾਲੀ ਗੱਲ ਇਹ ਹੈ, ਜਿਹੜਾ ਇਹ ਹੈਗਾ ਇਹ arsh ਡੱਲੇ ਦਾ ਜਿਹੜਾ ਹੈਗਾ ਸੀ, ਉਹਦੀ ਅੱਤਵਾਦੀ ਜਿਹੜਾ ਹੈਗਾ arsh dalla ਹੈਂ, ਉਹਦੇ ਦਿਸ਼ਾ ਨਿਰਦੇਸ਼ ਤੇ ਕੰਮ ਕਰਦਾ ਸੀ ਇਹ ਤੇ ਉਹਦੇ ਵੱਲੋਂ ਪੈਸੇ ਦਿੱਤੇ, ਜਿਹੜੇ ਉਹਨੂੰ ਪੈਸੇ ਭੇਜਦਾ ਸੀ ਉਹ। ਇਹ ਅੱਗੇ ਜਿਹੜਾ ਪਰਮਜੀਤ ਪੰਮਾ ਜਿਹੜਾ ਇੱਕ ਮੇਨ gangster ਹੈਗਾ ਹੈ, ਉਹਦੇ ਅਕਾਊਂਟ 'ਚ ਜੇਲ੍ਹ 'ਚ ਉੱਥੇ ਪਾਉਂਦਾ ਸੀ ਤੇ ਜਿਹੜਾ ਇਹ ਮੇਨ ਬੇਸਿਕਲੀ ਇਹ ਜਿਹੜਾ arsh ਡੱਲੇ ਦੀਆਂ ਜਿਹੜੀਆਂ ਅੱਗੇ ਬਾਹਰ ਦੀਆਂ ਅ, ਗਤੀਵਿਧੀਆਂ ਹੈਗੀਆਂ, ਉਹਨਾਂ ਨੂੰ ਅੰਜਾਮ ਦਿੰਦਾ ਸੀ।
ਸਰ, ਉਹਦੀ ਕੋਈ ਟ੍ਰਾਂਜੈਕਸ਼ਨ ਮਿਲੀ ਹੈ ਜਿਹੜੀ ਜਿਹਦੇ ਪਰ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਵੀ ਇਹ ਪੈਸੇ?
ਇਹ ਫਰਦਰ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ। ਸਾਨੂੰ ਉਹਨੇ ਇਹ ਮੁੱਢਲੀ ਪੁੱਛਗਿੱਛ ਇਹ ਦੱਸਿਆ ਹੈਗਾ। ਇਹ ਬਿਲਕੁਲ ਇਹ ਕਰਾਂਗੇ ਅਸੀਂ ਕਿੱਥੋਂ ਪੈਸੇ ਆਉਂਦੇ ਸੀ, ਕਿੱਥੇ ਜਾਂਦੇ ਸੀ, ਕਿਵੇਂ ਪਾਉਂਦਾ ਸੀ ਇਹ, ਜਾਂ ਹੋਰ ਕੋਈ ਇਹਦੇ ਨਾਲ ਕੋਈ ਰਿਲੇਟਡ ਹੈਗਾ। ਇਹਦੇ ਵਿੱਚ ਮੇਨ ਇਹਦੇ ਦੱਸਣ ਵਾਲੀ ਗੱਲ ਹੈ, ਇੱਕ ਇਹਦੇ ਵਿੱਚ ਚੋਰੀ ਦਾ ਮੋਟਰਸਾਈਕਲ ਵੀ ਸਾਨੂੰ ਬਰਾਮਦ ਹੋਇਆ ਹੈ।
ਇਹਨੇ ਫਾਇਰਿੰਗ ਕਿਉਂ ਕੀਤੀ ਸੀ ਪਟਿਆਲੇ?
ਉਹ ਹੈ ਉਹ ਪਾਰਟ ਆਫ ਉਹਨਾਂ ਦੀ ਇਨਵੈਸਟੀਗੇਸ਼ਨ ਚ ਆਊ। ਉਹਨੇ ਸਿਰਫ ਸਾਨੂੰ ਇੰਨਾ ਦੱਸਿਆ ਕਿ ਵੀ ਉਹਨਾਂ ਮੇਨ ਫਾਇਰਿੰਗ ਜਿਹੜੀ ਹੈਗੀ ਇਹਨੇ ਕੀਤੀ ਸੀ ਤੇ ਇਹੀ ਪਿਸਟਲ ਰਾਹੀਂ ਕੀਤੀ ਸੀ।
ਤੁਸੀਂ ਸਮਝਦੇ ਹੋ ਵੀ ਇਹ ਅਸਲ ਦੇ ਨਾਲ ਰਿਲੇਟਡ ਹੈਗਾ, ਵੀ ਇਹਦੇ ਨਾਲ ਹੋਰ ਵੀ ਕਾਫੀ ਤਾਰਾਂ ਜੁੜੀਆਂ ਹੋਣਗੇ ਬੰਦੇ ਫੜੇ?
ਬਿਲਕੁਲ, ਹਜੇ ਮੁੱਢਲੀ ਪੁੱਛ ਪੁੱਛਗਿੱਛ 'ਚ ਇਹਨੇ ਸਾਨੂੰ ਦੱਸਿਆ ਹੈਗਾ ਕਿ ਉੱਥੋਂ ਪੈਸੇ ਜਿਹੜਾ ਉਹ ਭੇਜਦਾ ਸੀ ਹੈਗਾ ਤੇ ਕਾਫੀ ਕੁਝ ਸਾਨੂੰ ਇਹਦੇ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਸਾਨੂੰ ਖੁਲਾਸੇ ਹੋਣ ਦੀ ਉਮੀਦ ਹੈ।
ਇਹਦਾ ਰਿਮਾਂਡ ਮਿਲ ਗਿਆ ਜੀ?
ਰਿਮਾਂਡ ਹੈ ਜੀ ਮਿਲ ਗਿਆ ਹੈਗਾ।
ਰਾਤ ਮਿਲ ਗਿਆ, ਤਿੰਨ ਦਿਨ।
ਤਿੰਨ ਦਿਨ ਦਾ ਸਾਨੂੰ ਪੁਲਿਸ ਰਿਮਾਂਡ ਮਿਲ ਚੁੱਕਾ ਹੈਗਾ।